ਹਾਂਜੀ ਭਾਜੀ, ਕੀ ਗੱਲਬਾਤ ਹੋਈ ਹੈ?
ਉਹ ਤਾਂ ਗੱਡੀ ਆਈ ਸੀ ਨਹਿਰ ਦੇ ਪੁਲ ਦੇ ਚਝੇਲੀ ਇਹ ਫਾਟਕ ਦੇ ਨਾਲ ਜਿਹੜਾ ਪਾਰਲੀ ਸਾਈਡ ਤੇ ਪੁਲ ਆ, ਉਧਰੋਂ ਗੱਡੀ ਆਈ ਹੈ ਕਾਰ ਇੱਕ ਚਿੱਟੇ ਰੰਗ ਦੀ, ਉਹ ਮਾਰ ਕੇ ਸੁੱਟ ਗਈ ਹੈ। ਨਾ ਨਾ ਬ੍ਰੇਕ ਮਾਰੀ ਨਾ ਕੁਛ। ਇੱਕ ਇਨਸਾਨੀਅਤ ਤੌਰ ਤੇ ਇੱਥੋਂ ਲੈ ਕੇ ਆਏ ਆ, ਇਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ। ਉਹ ਡਾਕਟਰ ਸਟਾਫ ਬਹੁਤ ਵਧੀਆ, ਜਿਨ੍ਹਾਂ ਨੇ ਆਂਦੇ ਹੀ ਪਹਿਲੇ ਐਮਰਜੈਂਸੀ ਵਾਰਡ ਚ ਲੈ ਕੇ ਸਾਰਾ ਟ੍ਰੀਟਮੈਂਟ ਕੀਤਾ। ਅਸੀਂ ਪਠਾਨਕੋਟ ਡਾਕਟਰਾਂ ਦਾ ਬਹੁਤ ਬਹੁਤ ਇਦਾਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਂਦੇ ਪੇਸ਼ੈਂਟ ਦੇਖਿਆ ਜੀ।
ਆਰਐਸ ਦਾ ਕੇਸ ਆਇਆ, ਕੀ ਕਹਿਣਾ ਉਸ ਬਾਰੇ?
ਤਕਰੀਬਨ ਅੱਧਾ ਘੰਟਾ ਪਹਿਲੇ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਹੈ, ਉਹਨੂੰ ਪਬਲਿਕ ਉਠਾ ਕੇ ਲਿਆਈ ਹੈ ਉੱਥੋਂ ਚਝੇਲੀ ਪਿੰਡ ਤੋਂ। ਅਹ ਕੋਈ ਹਿੱਟ ਐਂਡ ਰਨ the case ਹੈ ਤੇ ਪੇਸ਼ੈਂਟ ਨੂੰ ਅਸੀਂ ਜੋ ਵੀ ਇਨੀਸ਼ੀਅਲ ਟ੍ਰੀਟਮੈਂਟ ਸੀਗਾ, ਜਿਹੜੇ ਸਾਡੇ ਸਪੈਸ਼ਲਿਸਟ ਨੇ ਦੇਖਣਾ ਸੀਗਾ, ਉਹਨਾਂ ਨੂੰ ਦੇਖ ਲਿਆ ਹੈ, ਉਹਨਾਂ ਨੂੰ ਮੈਨੇਜ ਅਸੀਂ ਕਰ ਲਿਆ ਹੈ। ਪੇਸ਼ੈਂਟ ਦੀ ਹਾਲਤ ਫਿਲਹਾਲ ਸਟੇਬਲ ਹੈ, ਬਾਕੀ ਅੱਗੇ ਇਨਵੈਸਟੀਗੇਸ਼ਨ ਪੈਂਡਿੰਗ ਨੇ ਜੀ ਉਹਨਾਂ ਦੀਆਂ।
ਭਾਈ, ਕੀ ਨਾਮ ਆਪਣਾ?
ਸਰ, ਦੀਪਕ ਕੁਮਾਰ।
ਅਹ ਕਿੱਥੋਂ ਦਾ ਰਹਿਣ ਵਾਲੇ?
ਪਿੰਡ ਭਜੂਰੇ ਦੇ, ਸੁਜਾਨਪੁਰ।
ਅੱਛਾ, ਕਿੱਥੇ ਕਿੱਥੇ ਹੋਇਆ ਵਾਰਦਾਤ?
ਚਝੇਲੀ ਹੋਈ ਸਰ।
ਕਿੱਧਰ ਨੂੰ ਜਾਇਆ ਕਰਦੇ ਸੀ?
ਮੈਂ ਇਸੇ ਕੰਮ ਤੇ ਜਾਂਦੇ ਹੈਗੇ।
ਅੱਛਾ ਜੀ।
ਤੇ ਰਾਹ ਦੇ ਵਿੱਚ ਬੋਰ ਲੱਗੇ, ਜਿਹੜਾ ਚਝੇਲੀ ਪੁਲ ਦੇ ਨਾਲ ਬੋਰ ਨਹੀਂ ਹੈ, ਉੱਥੇ ਮੋੜ ਦੇ ਉੱਤੇ ਗੱਡੀ ਵਾਲੇ ਬੜੇ ਤੇਜ਼ ਆਉਂਦੇ, ਹੌਲੀ ਜਿਹੀ ਉਮਰ ਦੇ ਮੁੰਡੇ ਸੀ। ਤੇ ਯਕਦਮ ਹੀ ਉਹਨਾਂ ਨੇ ਮੋੜ ਦੇ ਉੱਪਰ ਹੀ ਸਾਡੇ ਉੱਪਰ ਹੀ ਚਾੜਤੀ ਗੱਡੀ ਤੇ ਮਾਰ ਇਹ ਐਕਸੀਡੈਂਟ ਕਰਕੇ ਨਾਲ ਹੀ ਨਿਕਲ ਗਏ, ਦੌੜ ਗਏ ਉਸੇ ਟਾਈਮ ਦੌੜ ਕੇ। ਫਿਰ ਉਹ ਲੋਕਾਂ ਨੇ ਆਣ ਕੇ ਸਾਨੂੰ ਪਹੁੰਚਾਇਆ ਹਸਪੀਟਲ।
ਅਹ ਕਿਹੜੀ ਗੱਡੀ?
ਗੱਡੀ ਸਰ ਇੰਨਾ ਨਹੀਂ ਪਤਾ ਹੁੰਦੀ, ਨੰਬਰ ਪਲੇਟ ਆਪਾਂ ਲੈਣ ਦੀ ਦੀ ਹੈ। ਹਾਂਜੀ, ਗੱਡੀ ਦਾ ਧਿਆਨ ਨਹੀਂ ਦਿੱਤਾ।
ਕਿੱਥੇ ਕਿੱਥੇ ਸੱਟ ਲੱਗੀ?
ਲੱਤ ਤੇ ਲੱਗੀ ਹੋਈ ਹੈ।
ਲੱਤ ਲੱਗੀ ਜਾ?
ਹਾਂਜੀ।
ਔਰ ਬਾਕੀ?
ਬਾਕੀ ਠੀਕ ਹੈ ਸਰ।
ਕੌਣ ਲੈ ਕੇ ਕੌਣ ਆਇਆ?
ਸਰ, ਇੱਧਰ ਦੇ ਆਪਣੇ ਵੀਰ ਭਰਾ ਸਰਦਾਰ ਹੀ ਉਹਨਾਂ ਨੇ ਉਹ ਲੈ ਕੇ ਆਏ ਆ। ਹਾਂਜੀ।